ਸੋ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਇੱਥੇ ਪਹੁੰਚ ਚੁੱਕੀਆਂ ਨੇ। ਅੱਗ ਨੁਕਸਾਨ ਹੁੰਦੇ ਹੈ। ਸੋ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ ਕਿ ਰੈਸਕਿਊ ਟੀਮ ਦੇ ਵੱਲੋਂ ਅੱਗ ਬੁਝਾਉਣ ਦੇ ਲਈ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬੜੀ ਮੁਸ਼ੱਕਤ ਦੀ ਗੱਲ ਹੈ, ਕਿਉਂਕਿ ਇੱਥੇ ਆਉਣ ਦੇ ਲਈ ਬਹੁਤ ਮੁਸ਼ੱਕਤ ਕਰਨੀ ਪਈ ਹੈ ਇਹਨਾਂ ਨੂੰ। ਇੱਕ ਵੱਡਾ ਨੁਕਸਾਨ ਕਿ ਫਾਇਰ ਬ੍ਰਿਗੇਡ ਦੀ ਗੱਡੀ ਤੇ ਹੋਰ ਪ੍ਰਸ਼ਾਸਨ ਦੇ ਵੱਲੋਂ ਬਹੁਤ ਜੋ ਮੁਸ਼ੱਕਤ ਦੇ ਨਾਲ, ਮਿਹਨਤ ਦੇ ਨਾਲ ਜੋ ਅੱਗ ਤੇ ਕਾਬੂ ਪਾਉਣ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦੇ ਵਿੱਚ ਵੀ ਵਿਖਾ ਰਹੇ ਹਾਂ ਕਿ ਇੱਥੇ ਆਉਣਾ ਇੱਕ ਬਹੁਤ ਵੱਡੀ ਜੋ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਹਦੇ ਨਾਲ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਮਿਹਨਤ ਕੀਤੀ ਗਈ ਹੈ, ਕਰਮਚਾਰੀਆਂ ਦੇ ਵੱਲੋਂ, ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਦੇ ਵੱਲੋਂ ਮਿਹਨਤ ਕੀਤੀ ਗਈ ਹੈ ਅੱਗ ਬੁਝਾਉਣ ਦੇ ਲਈ ਜੋ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਇਹ ਹੈ, ਉਧਰ JCB ਵੀ ਆ ਗਈ ਹੈ। ਪੰਜਾਬ ਪੁਲਿਸ ਦੇ ਵੱਲੋਂ ਬੜੀ ਮੁਸ਼ੱਕਤ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੇ ਵੱਲੋਂ ਬੜੀ ਮੁਸ਼ੱਕਤ ਕੀਤੀ ਜਾ ਰਹੀ ਹੈ। ਸੋ ਤੁਸੀਂ ਵੇਖ ਸਕਦੇ ਹੋ, ਸੋ JCB ਵੀ ਕਾਬੂ ਪਾਉਣ ਦੀ।
ਹੋਣ ਕਾਰਨ ਤੇ ਰੇਤਾ ਹੋਣ ਕਰਕੇ ਉਰੇ ਪੋਸੀਬਲ ਨਹੀਂ ਹੈ ਵੀ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ। ਅਸੀਂ ਕੋਸ਼ਿਸ਼
ਅਸੀਂ ਸੋਚ ਰਹੇ ਹਾਂ ਕਿ ਇੱਧਰ ਫਾਇਰ ਲਾਈਨ ਬਣਾ ਲਈਏ, ਜਿਹਦੇ ਕਰਕੇ ਵੀ ਅੱਗੇ ਤੋਂ ਅੱਗ ਨਾ ਲੱਗੇ। ਅਸੀਂ ਕੋਸ਼ਿਸ਼ ਕਰਾਂਗੇ। ਤਕਰੀਬਨ 7 ਤੋਂ 8।
ਕਈ ਵਾਰੀ ਆਪਣੀਆਂ ਗਲਤੀਆਂ ਦੇ ਨਾਲ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਆ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਨੁਕਸਾਨ ਆਪਣੀ ਗਲਤੀਆਂ ਦੇ ਕਾਰਨ ਹੁੰਦੇ ਆ ਕਈ ਵਾਰੀ। ਤੇ ਮੁੱਲਾਪੁਰ ਗਰੀਬਦਾਸ ਤੁਸੀਂ ਵੇਖ ਸਕਦੇ ਹੋ ਪਿੱਛੇ ਇਹ ਜੋ ਏਰੀਆ ਹੈ, ਮੁੱਲਾਪੁਰ ਗਰੀਬਦਾਸ ਸ਼ਾਮਲਾਟ ਏਰੀਆ ਹੈ। ਇੱਥੇ ਇੱਕ ਵੱਡੀ ਭਿਆਨਕ ਜੋ ਇੱਥੇ ਅੱਗ ਲੱਗੀ ਹੋਈ ਹੈ, ਜਿਸ ਦੇ ਨਾਲ ਵੱਡੇ ਨੁਕਸਾਨ ਹੋ ਰਹੇ ਨੇ। ਜੀਵ ਜੰਤੂ ਭਿਆਨਕ ਜੋ ਅੱਗ ਲੱਗੀ ਹੋਈ ਹੈ। ਸੋ
ਹੋਣ ਕਾਰਨ ਤੇ ਰੇਤਾ ਹੋਣ ਕਰਕੇ ਉਰੇ ਪੋਸੀਬਲ ਨਹੀਂ ਹੈ ਵੀ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ। ਅਸੀਂ ਕੋਸ਼ਿਸ਼ ਵੀ ਕਰੀ ਸੀ ਤੇ ਹੁਣ ਫਸ ਗਈ ਸੀ ਉੱਥੇ, ਤੇ ਹੁਣ ਤੇ ਫਿਰ ਇਸ ਕਰਕੇ ਅਸੀਂ ਫਾਇਰ ਬ੍ਰਿਗੇਡ ਦੀ ਗੱਡੀ ਉਰੇ ਐਂਟਰ ਨਹੀਂ ਕੀਤੀ।
ਪਹਿਲਾਂ ਵੀ ਕਈ ਵਾਰੀ ਇੱਥੇ ਅੱਗ ਲੱਗ ਚੁੱਕੀ ਹੈ, ਪਹਿਲਾਂ ਵੀ ਇਦਾਂ ਦੇ ਕਈ ਵਾਰੀ ਇਹ ਜੋ ਅੱਗ ਨੁਕਸਾਨ ਕਰ ਚੁੱਕੀ ਹੈ।
ਬੇਸਿਕਲੀ ਉਰੇ ਜ਼ਿਆਦਾਤਰ ਝੁੰਡ ਹੀ ਹੈ ਤੇ ਝੁੰਡ ਤੁਹਾਨੂੰ ਪਤਾ ਵੀ ਇਸ ਸੀਜ਼ਨ 'ਚ ਜਿਹੜਾ ਪਤਝੜ ਦਾ ਸੀਜ਼ਨ ਹੈ, ਇਸ ਟਾਈਮ ਝੁੰਡ ਸਾਰਾ ਸੁੱਕ ਜਾਂਦਾ ਹੈ ਤੇ ਸੁੱਕਣ ਕਰਕੇ ਤੇ ਜਦੋਂ ਥੋੜੀ ਅੱਗ ਲੱਗਦੀ ਹੈ ਤਾਂ ਫਿਰ ਇਹ ਝੁੰਡ ਤੇਲ ਦਾ ਕੰਮ ਕਰਦਾ ਹੈ, ਤੁਹਾਨੂੰ ਪਤਾ, ਇਸ ਕਾਰਨ ਤਾਂ ਅੱਗ ਲੱਗ ਜਾਂਦੀ ਹੈ।
ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਥੋੜਾ ਬਹੁਤਾ ਜਿਹੜਾ ਹੈ ਝੁੰਡ ਹੈ ਤੇ ਦਰਖਤ ਵਗੈਰਾ, ਕੁਝ ਹੋਰ ਜੰਗਲੀ ਜਾਨਵਰ, ਕੋਈ ਨੁਕਸਾਨ ਨਹੀਂ ਹੈ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਜੰਗਲਾਤ ਦੀ ਟੀਮ ਦੇ ਵੱਲੋਂ, ਜੰਗਲਾਤ ਮਹਿਕਮੇ ਦੀ ਟੀਮ ਦੇ ਵੱਲੋਂ ਜੋ ਬਚਾਓ ਕੀਤਾ ਜਾ ਰਿਹਾ ਹੈ ਅੱਗ ਬੁਝਾਉਣ ਦੇ ਲਈ। ਸੋ ਦੇਖੋ, ਸੋ ਹਰ ਸਾਲ ਇਹ ਅੱਗ ਲੱਗਦੀ ਹੈ, ਹਰ ਸਾਲ ਵੱਡੇ ਨੁਕਸਾਨ ਕਰਦੀ ਹੈ ਇਹ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਵੱਡੀਆਂ ਵੱਡੀਆਂ ਲਾਟਾਂ ਦੇ ਨਾਲ ਕਿੰਨੇ ਜੀਵ ਜੰਤੂ ਮਰ ਗਏ ਹੋਣਗੇ, ਕਿੰਨਾ ਪ੍ਰਦੂਸ਼ਣ ਦੇ ਕਾਰਨ, ਜੋ ਅੱਜ ਪ੍ਰਦੂਸ਼ਣ ਦੇ ਕਾਰਨ ਕਿੰਨਾ ਨੁਕਸਾਨ ਹੋਇਆ ਹੋਵੇਗਾ। ਤੁਸੀਂ ਮਹਿਕਮੇ ਦੇ ਬੰਦੇ ਇੱਥੇ ਪਹੁੰਚੇ ਹੋਏ ਨੇ, ਬਚਾਓ ਦਾ ਜੋ ਬਚਾਓ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੱਗ ਦੇ ਨਾਲ ਕਿੱਡਾ ਇਹ ਨੁਕਸਾਨ ਹੋ ਰਿਹਾ ਹੈ। ਕੋਈ ਨਸ਼ਾ ਕਰਦੇ ਆ, ਸਿਗਰਟ ਬੀੜੀ ਪੀਂਦੇ ਆ, ਤਾਂ ਉਸ ਸਮੇਂ ਜਦੋਂ ਉਹ ਬੀੜੀ ਜਾਂ ਸਿਗਰਟ ਪੀ ਕੇ ਸੁੱਟ ਦਿੰਦੇ ਆ, ਤਾਂ ਉਹ ਸੁੱਕੇ ਝੁੰਡਾਂ ਨੂੰ, ਸੁੱਕੀ ਲੱਕੜੀਆਂ ਨੂੰ ਅੱਗ ਲੱਗਦੀ, ਜਿਹਦੇ ਨਾਲ ਵੱਡਾ ਨੁਕਸਾਨ ਹੁੰਦਾ ਹੈ। ਸੋ ਜੰਗਲਾਤ ਮਹਿਕਮੇ ਤੋਂ ਬੰਦਿਆਂ ਦੇ ਵੱਲੋਂ ਜੋ ਬਚਾਓ, ਜੋ ਅੱਗ ਬੁਝਾਈ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉਹ ਮੁੱਲਾਪੁਰ ਗਰੀਬਦਾਸ ਦੀਆਂ ਇਹ ਤਸਵੀਰਾਂ ਏ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਸ ਰਿਹਾ ਹੈ ਕਿ ਜੰਗਲਾਤ ਦੇ ਬੰਦੇ ਜੋ, ਕਿਉਂਕਿ ਫਾਇਰ ਬ੍ਰਿਗੇਡ ਇੱਥੇ ਤੱਕ ਪਹੁੰਚ ਨਹੀਂ ਸਕਦੀ। ਸੋ ਮੁੱਲਾਪੁਰ ਗਰੀਬਦਾਸ ਨਦੀ ਦੇ ਵਿੱਚ ਇੱਕ ਵੱਡੀ ਭਿਆਨਕ ਅੱਗ ਲੱਗੀ ਹੋਈ ਹੈ, ਜਿਸ ਦੇ ਨਾਲ ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਦੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ ਅੱਗ ਬੁਝਾਉਣ ਦੇ ਲਈ। ਸੋ ਮੈਮ, ਆਹ ਅੱਗ ਜਿਹੜੀ ਲੱਗੀ ਹੈ, ਕਿੰਨੇ ਕੁ ਟਾਈਮ ਤੇ ਲੱਗੀ ਹੈ?
ਇਹ ਤਕਰੀਬਨ ਮੈਨੂੰ ਸੂਚਨਾ ਮਿਲੀ ਸੀ 4 ਕੁ ਵਜੇ ਦੇ ਕਰੀਬ ਵੀ ਉਹ ਨਦੀ ਵੱਲ ਜਿਹੜਾ ਏਰੀਆ, ਉਹ ਸਰਕੰਡੇ ਨੂੰ ਅੱਗ ਲੱਗ ਗਈ ਹੈ। ਤਾਂ ਉਦੋਂ ਹੀ ਫਿਰ ਅਸੀਂ ਆਪਣੇ ਜਿਹੜੇ ਨਾਲ ਕਰਮਚਾਰੀ ਹੈਗੇ ਨੇ ਸਾਡੇ ਡੇਲੀ ਵੇਜ ਬੰਦੇ, ਉਹਨਾਂ ਨੂੰ ਲੈ ਕੇ ਅਸੀਂ ਇੱਥੇ ਮੌਕੇ ਤੇ ਪਹੁੰਚ ਗਏ ਸੀਗੇ।
ਹਾਲੇ ਤੱਕ ਫਾਇਰ ਬ੍ਰਿਗੇਡ ਕੀ ਗੱਡੀ ਹੈ ਜੋ ਪਹੁੰਚੀ ਨਹੀਂ ਹੈ?
ਨਹੀਂ, ਨਹੀਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਸੀ ਜੀ, ਪਰ ਕਿਉਂਕਿ ਨਦੀ ਦਾ ਏਰੀਆ, ਇਹਦੇ ਵਿੱਚ ਇੰਨਾ ਜ਼ਿਆਦਾ ਰੇਤਾ ਹੈ, ਉਹ ਅੱਗੇ ਤੱਕ ਨਹੀਂ ਆ ਸਕਦੀਆਂ ਸੀਗੀਆਂ। ਹੋਈ ਜੀ। ਇਹ ਸਿਰਫ ਬਾਕੀ ਤੁਸੀਂ ਆਹ ਸਾਰੀ ਨਦੀ ਦੇਖ ਸਕਦੇ ਹੋ, ਸਿਰਫ ਜਿਹੜੇ ਪਿੰਡ ਦਾ ਘਰੇਲੂ ਵਰਤੋਂ ਲਈ ਲੋਕ ਲੈ ਕੇ ਜਾਂਦੇ, ਉਹੀ ਅੱਗੇ ਸਟਾਰਟਿੰਗ ਤੇ ਇੱਕ ਜਗ੍ਹਾ ਹੈ।
ਜੰਗਲਾਤ ਮਹਿਕਮੇ ਦੇ ਵੱਲੋਂ ਕੀਤਾ ਜਾ ਰਿਹਾ ਬਚਾਓ, ਜੋ ਅੱਗੇ ਤੋਂ ਇਦਾਂ ਦੀ ਅੱਗ ਨਾ ਲੱਗੇ?
ਨਹੀਂ, ਇਸ ਵਾਰੀ ਹੁਣ ਅਸੀਂ ਸੋਚ ਰਹੇ ਹਾਂ ਵੀ ਇੱਧਰ ਫਾਇਰ ਲਾਈਨ ਬਣਾ ਦਈਏ, ਜਿਹਦੇ ਕਰਕੇ ਵੀ ਅੱਗੇ ਤੋਂ ਅੱਗ ਨਾ ਲੱਗੇ। ਅਸੀਂ ਕੋਸ਼ਿਸ਼ ਕਰਾਂਗੇ, ਹੈ ਨਾ।
ਜੰਗਲਾਤ ਦੇ ਕਿੰਨੇ ਕਰਮਚਾਰੀ ਅੱਜ ਇੱਥੇ ਅੱਗ ਬੁਝਾਉਣ ਦੇ ਲਈ ਜੁਟੇ ਹੋਏ ਨੇ?
ਤਕਰੀਬਨ 7 ਤੋਂ 8 ਇਸ ਟਾਈਮ ਹੈਗੇ ਨੇ, ਕੁਛ ਦੂਸਰੀ ਸਾਈਡ ਤੇ, ਚਾਰ ਤੋਂ ਪੰਜ ਦੂਸਰੀ ਸਾਈਡ ਤੇ ਨੇ।
ਕਿੰਨੇ ਕੁ ਅੱਗ ਤੇ ਕਾਬੂ ਪਾ ਲਿਆ ਗਿਆ?
ਲਗਭਗ ਤਕਰੀਬਨ 90% ਕਾਬੂ ਪਾ ਲਿਆ ਗਿਆ ਜੀ, ਇਹ ਥੋੜੀ ਜਿਹੀ ਰਹਿ ਗਈ ਹੈ, ਬਾਕੀ ਸਾਰੀ ਬੰਦ ਹੋ ਗਈ ਹੈ।
ਸਾਡੇ ਨਾਲ ਅਰਵਿੰਦ ਪੁਰੀ ਸਮਾਜ ਸੇਵੀ ਸਾਡੇ ਨਾਲ ਹੈ। ਪੁਰੀ ਸਾਹਿਬ, ਕਿੰਨੀ ਕੁ ਦੇਰ ਦੀ ਇਹ ਜੋ ਅੱਗ ਲੱਗੀ ਹੋਈ ਹੈ ਜੀ?
ਇਹ ਤਾਂ ਹੁਣੀ ਤੁਹਾਡੇ ਵਰਗੇ ਕਿਸੇ ਭੱਦਰ ਪੁਰਸ਼ ਨੇ ਫੋਨ ਕਰਿਆ 10 ਕੁ ਮਿੰਟ ਪਹਿਲਾਂ ਹੀ ਵੀ ਬਹੁਤ ਭਿਆਨਕ ਅੱਗ ਲੱਗੀ ਹੈ ਨਦੀ ਦੇ ਵਿੱਚ। ਤੇ ਬਿਲਕੁਲ ਆਈਏਐਸ ਕਲੋਨੀ ਦੇ ਬਿਲਕੁਲ ਜੜ 'ਚ ਹੈ ਇਹ। ਔਰ ਇਹ ਸ਼ਾਮਲਾਤ ਜ਼ਮੀਨ ਹੈ, ਜਿਹੜੀ ਸ਼ਾਮਲਾਤ ਜ਼ਮੀਨ ਹੈ, ਬਹੁਤ ਵੱਡਾ ਏਰੀਆ, 450 ਏਕੜ ਦੇ ਕਰੀਬ ਇਹ।
ਜੇ ਮਾਮੂਲੀ ਵੀ ਕੋਈ ਕਿਤੇ ਹੋਰ ਵੀ ਅੱਗ ਲੱਗਦੀ ਹੈ ਤਾਂ ਇੱਥੇ ਪ੍ਰੋਵੀਜ਼ਨ ਨਹੀਂ ਹੈ। ਅਸੀਂ ਬਹੁਤ ਵਾਰ ਸਰਕਾਰ ਨੂੰ ਵੀ ਲਿਖ ਕੇ ਦਿਆ ਵੀ ਫਾਇਰ ਬ੍ਰਿਗੇਡ ਦਾ ਇੱਥੇ ਖੋਲ੍ਹਿਆ ਜਾਵੇ ਔਰ ਇੱਥੇ ਘੱਟੋ ਘੱਟ ਦੋ ਗੱਡੀਆਂ ਜਿਹੜੀਆਂ ਹਰ ਟਾਈਮ ਇੱਥੇ ਅਵੇਲੇਬਲ ਹੋਣ। ਪਰ ਨਹੀਂ, ਇੱਥੇ ਜੇ ਆਏਗੀ ਤਾਂ ਮੋਹਾਲੀ ਤੋਂ ਆਏਗੀ ਜਾਂ ਫਿਰ ਚੰਡੀਗੜ੍ਹ ਤੋਂ, ਜੇ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਏਅਰ ਫੋਰਸ ਸਟੇਸ਼ਨ ਤੋਂ ਵੀ ਬਹੁਤ ਵਾਰ ਇਸ ਤਰ੍ਹਾਂ ਲਿਆ ਕੇ। ਇਹ ਦੇਖੋ, ਜੀਵ ਜੰਤੂਆਂ ਦਾ ਨੁਕਸਾਨ ਹੋ ਰਿਹਾ ਹੈ, ਪੋਲਿਊਸ਼ਨ ਇਹ ਕਿੱਡਾ ਤੁਸੀਂ ਦੇਖ ਰਹੇ ਹੋ ਵੀ ਅੱਗ ਨਾਲ ਕਿੰਨੀ ਜ਼ਿਆਦਾ ਆਬੋ ਹਵਾ ਜਿਹੜੀ ਹੈ ਖਰਾਬ ਹੋ ਚੁੱਕੀ ਹੈ। ਔਰ ਇਹ ਹਰ ਸਾਲ ਹੀ ਲੱਗਦੀ ਹੈ। ਇਹ ਖਾਸ ਕਰ ਵੈਸੇ ਗਰਮੀਆਂ ਦੇ ਟਾਈਮ 'ਚ ਲੱਗਦੀ ਹੈ, ਕਿ ਇਹ ਸਰਦੀਆਂ ਦੇ ਵਿੱਚ ਹੀ ਕਾਫੀ ਜਿਹੜੀ ਹੈ ਬਹੁਤ ਵੱਡਾ ਏਰੀਆ ਜਿੱਥੇ ਅੱਗ ਲੱਗੀ ਹੋਈ ਹੈ। ਔਰ ਇਹਦੇ ਨਾਲ ਕੋਈ ਦੇਖੋ ਕਿਸੇ ਵੀ ਟਾਈਮ ਇਹ ਨੁਕਸਾਨ ਹੋ ਸਕਦਾ। ਨਾ ਤਾਂ ਇੱਥੇ ਇਹ ਫੋਰੈਸਟ ਡਿਪਾਰਟਮੈਂਟ ਇਹਨੂੰ ਦੇਖਦਾ। ਜੇ ਸਾਡੇ ਦੇਖਿਆ ਜਾਵੇ, ਸਾਡੇ ਚਾਹੇ ਉਹ ਕਮੇਟੀ ਹੈ, ਚਾਹੇ ਪੰਚਾਇਤ ਹੈ, ਚਾਹੇ ਸਰਕਾਰ ਦਾ ਮਹਿਕਮਾ ਹੈ, ਉਹ ਇੱਥੇ ਕੋਈ ਇੰਤਜ਼ਾਮ ਨਹੀਂ ਹੈ। ਮੈਂ ਹੁਣ ਆਪਾਂ ਨਿਕਲ ਕੇ ਆਏ, ਦੇਖੋ ਥਾਂ ਥਾਂ ਮਾਈਨਿੰਗ ਕਰਕੇ।
ਹਾਂ, ਰਸਤੇ ਵਿੱਚ ਖੱਡੇ ਬਣਾਏ ਹੋਏ।
ਨਜਾਇਜ਼ ਮਾਈਨਿੰਗ ਜਿਹੜੀ ਹੈ, ਉਹ ਰਾਤਾਂ ਨੂੰ ਇੱਥੇ ਹੁੰਦੀ ਹੈ। ਔਰ ਉਹਨਾਂ ਨੂੰ ਇਹ ਰਸਤੇ ਪਤਾ, ਸਾਨੂੰ ਰਸਤਾ ਢੂੰਡਣ 'ਚ ਹੀ 15 ਮਿੰਟ ਲੱਗ ਗਏ, ਜਦ ਕਿ ਅਸੀਂ ਇੱਥੇ ਲੋਕਲ ਰਹਿੰਦੇ ਹਾਂ। ਔਰ ਕੋਈ ਇੱਥੇ ਪੱਕਾ ਉਹ ਹੈਗਾ ਨਹੀਂ। ਤਾਂ ਸਰਕਾਰ ਨੂੰ ਚਾਹੀਦਾ ਵੀ
ਪਹਿਲਾਂ ਵੀ ਕਈ ਵਾਰੀ ਇੱਥੇ ਅੱਗ ਲੱਗ ਚੁੱਕੀ ਹੈ, ਪਹਿਲਾਂ ਵੀ ਕਾਫੀ ਨੁਕਸਾਨ
ਇਹ ਤਾਂ ਦੇਖੋ ਗ੍ਰੀਨ ਏਰੀਆ ਹੈ ਸਾਰਾ ਔਰ ਸਰਕੰਡਾ ਹੈ, ਦੇਖੋ ਕਿੰਨਾ ਨੁਕਸਾਨ ਹੋ ਰਿਹਾ। ਅੱਜ ਇੱਕ ਬਹੁਤ ਵੱਡੇ ਵੱਡੇ ਦਰਖਤਾਂ ਵਿੱਚ ਜਿਹੜੇ ਖਤਮ ਹੋ ਰਹੇ ਆ। ਔਰ ਇਹ ਜਿਹੜਾ ਹੈ, ਇਹ ਮੈਨੂੰ ਕਈ ਸਾਲ ਲੱਗ ਗਏ ਵੱਡੇ ਵੱਡੇ ਦਰਖਤਾਂ ਨੂੰ ਦੇਖੋ ਤਿਆਰ ਹੋਏ। ਔਰ ਇਹ 1 ਮਿੰਟ 'ਚ ਇਹ ਅੱਗ ਦੀ ਭੇਂਟ ਚੜ੍ਹ ਕੇ ਨੁਕਸਾਨ ਹੁੰਦਾ ਜਾ ਰਿਹਾ। ਕਿਸੇ ਟਾਈਮ ਹੋ ਸਕਦਾ ਹੈ, ਚਲੋ ਰਾਤ ਹੈ, ਜੇ ਦਿਨ ਹੁੰਦਾ ਹੈ, ਦਿਨ 'ਚ ਲੱਗਦੀ ਤਾਂ ਇੱਥੇ ਕਈ ਲੋਕ ਆਪਣੇ ਪਸ਼ੂਆਂ ਨੂੰ ਵੀ ਚਰਾਉਣ ਵਾਸਤੇ ਇੱਧਰ ਆਉਂਦੇ ਆ। ਪਿੱਛੇ ਗਊ ਦਾ ਜਿਹੜਾ ਉਹ ਬਣਿਆ ਪੁਲ ਤੇ, ਬਹੁਤ ਸਾਰੀਆਂ ਗਊਆਂ ਉਹ ਵੀ ਇੱਧਰ ਚਰਨ ਵਾਸਤੇ ਇੱਥੇ ਆ ਜਾਂਦੀਆਂ। ਸੋ ਇਹ ਮਤਲਬ ਕਿ ਕੋਈ ਵੀ ਨੁਕਸਾਨ ਹੋ ਸਕਦਾ ਤੇ ਸਰਕਾਰ ਇਹਦੇ ਲਈ ਹਰ ਸਾਲ ਹੀ ਹੁੰਦਾ, ਪਰ ਕੋਈ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਸਟੈਪ ਨਹੀਂ ਚੱਕਿਆ ਜਾਂਦਾ। ਨਾ, ਨਾ, ਕੋਈ ਇੰਤਜ਼ਾਮ ਨਹੀਂ, ਬਲਕਿ ਹਰ ਸਾਲ ਇਹੀ ਨੁਕਸਾਨ ਹੁੰਦਾ। ਔਰ ਇਹ ਇੰਨੀ ਕੁ ਭਿਆਨਕ ਹੈ, ਇੱਧਰ ਏਅਰ ਫੋਰਸ ਸਟੇਸ਼ਨ ਹੈ, ਇੱਧਰ IAS colony ਸ਼ਿੰਗਾਰੀ ਵਾਲਾ ਹੈ, ਔਰ ਇੱਧਰ ਸਾਡੇ ਪਾਪੂਲੇਸ਼ਨ ਮੁੱਲਾਂਪੁਰ ਦੀ ਸ਼ੁਰੂ ਹੁੰਦੀ ਹੈ। ਜੇ ਇਹੀ ਕਿਤੇ ਜ਼ਿਆਦਾ ਹਨੇਰੀ ਹਵਾ ਚੱਲਦੀ ਹੋਵੇ ਔਰ ਇੱਥੇ ਝੁੰਗੀਆਂ ਬਣੀਆਂ ਹੋਈਆਂ ਦੇਖੋ 100 ਦੇ ਕਰੀਬ, ਉਹ ਕਿਤੇ ਉੱਧਰ ਅੱਗ ਪਹੁੰਚ ਜੇ ਤਾਂ ਜਾਨੀ ਨੁਕਸਾਨ ਹੋ ਜਾਏਗਾ ਬਹੁਤ ਵੱਡਾ। ਸਰਕਾਰ ਨੂੰ ਇਮੀਡੀਏਟ ਉਹ ਕਰਨਾ ਚਾਹੀਦਾ। ਔਰ ਇਹ ਰਸਤੇ ਜਿਹੜੇ ਆ, ਇੱਕ ਰਸਤਾ ਪ੍ਰੋਪਰ ਹੋਵੇ ਜਿਹਦੇ 'ਚ ਇੱਥੇ ਆ ਕੇ ਡਿਪਾਰਟਮੈਂਟ ਹੈ ਚਾਹੇ ਸਰਕਾਰ ਹੈ ਕੋਈ ਵੀ ਇੱਥੇ ਉਹਨੂੰ ਹੁਣ ਐਂਟਰ ਹੋਣ ਨੂੰ ਵੀ ਮੇਰੇ ਖਿਆਲ ਤੁਹਾਨੂੰ ਵੀ ਬੜਾ ਮੁਸ਼ਕਲ ਮੁਸ਼ੱਕਤ ਕਰਨੀ ਪਈ। ਹਾਂ।